ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਇਸ ਵਾਰ ਉਹ ਸ਼ੂ ਲੈ ਕੇ ਆ ਗਏ ਹਾਂ ਜੋ ਹਰ ਇੱਕ ਨੂੰ ਪਤਾ ਵੀ ਕਿਹੜਾ ਸ਼ੂ ਹੈ ਇਹ। ਨਾਂ ਦੱਸਣ ਦੀ ਲੋੜ ਨਹੀਂ, ਬ੍ਰਾਂਡਿੰਗ ਦੱਸਣ ਦੀ ਲੋੜ ਨਹੀਂ। ਤੇ ਹਾਂ, ਕੁਆਲਿਟੀ ਆਪਣੇ ਕੋਲੇ ਪ੍ਰੀਮੀਅਮ ਰਹਿਣ ਵਾਲੀ ਹੈ ਤੇ ਇਹਦੇ ਵਿੱਚ ਕਲਰ ਆਪਸ਼ਨ ਆਪਣੇ ਕੋਲੇ 7-8 ਨੇਗੇ। ਇਹ ਸ਼ੂ ਵਿਦ ਬਾਕਸ ਨੇ, ਤੁਸੀਂ ਇੱਕ ਵਾਰੀ ਕਲਰ ਆਪਸ਼ਨ ਚੈੱਕ ਆਊਟ ਕਰ ਸਕਦੇ ਹੋ। ਸਾਈਜ਼ ਆਪਣੇ ਕੋਲੇ ਮਿਲੂਗਾ 41 ਤੋਂ ਲੈ ਕੇ 45 ਤੱਕ ਮਿਲੂਗਾ। ਸਾਰੀ ਪ੍ਰੀਮੀਅਮ ਆਰਟੀਕਲ ਨੇ, ਟੌਪ ਲੈਦਰ ਦੇ ਵਿੱਚ ਰਹਿਣ ਵਾਲੇ ਨੇ, ਵਿਦ ਬਾਕਸ ਦੇ ਨਾਲ ਨੇ।
ਸਾਈਜ਼?
ਸਾਈਜ਼ ਆਪਣੇ ਕੋਲੇ 41 ਤੋਂ ਲੈ ਕੇ 45 ਤੱਕ ਰਹਿਣ ਵਾਲੇ ਨੇ।
ਕੋਈ ਹੋਰ ਕਲਰ ਆਪਸ਼ਨ ਹੋਵੇ?
ਇਹਦੇ ਵਿੱਚ ਦੋ ਮਾਡਲ ਨਵੇਂ ਆਏ ਨੇ ਵੀਰੇ।
ਤੇ ਉਹ ਵੀ ਦਿਖਾਓ।
ਤੇ ਇੱਕ ਇਹਦੇ ਵਿੱਚ ਇਹ ਆਰਟੀਕਲ, ਇਹ ਕਲਰ ਨਵਾਂ ਆਇਆ ਤੇ ਮੈਕਸੀਕੋ 68 ਹੈਗਾ। ਆਨਲਾਈਨ ਚੈੱਕ ਆਊਟ ਕਰ ਸਕਦੇ ਹੋ ਤੁਸੀਂ। ਇਹ ਵੀ ਬਹੁਤ ਘੈਂਟ ਹੈਗਾ।
ਹਾਂ, ਬਹੁਤ ਸੋਹਣਾ ਕਲਰ ਹੈ। ਅੱਛਾ, ਸਾਰਿਆਂ ਨਾਲ ਬਾਕਸ ਹੋਣਗੇ?
ਸਾਰੇ ਨਾਲ ਬਾਕਸ ਰਹਿਣਗੇ ਵੀਰੇ, ਟੈਗ ਨਾਲ।
ਠੀਕ ਠੀਕ।
ਤੇ ਇੱਕ ਵੀਰੇ ਆਹ ਮਾਡਲ ਨਵਾਂ ਆਇਆ, 2025 ਚ ਲਾਂਚ ਹੋਇਆ ਹੈਗਾ। ਚੈੱਕ ਕਰੋ।
ਰੀਸੈਂਟਲੀ ਹੈ।
ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਿਲਕੁਲ ਪ੍ਰੀਮੀਅਮ ਕੁਆਲਿਟੀ ਹੈ।
ਸਾਈਜ਼ ਇਹਨਾਂ ਵਿੱਚ?
ਸਾਈਜ਼ 41 ਤੋਂ ਲੈ ਕੇ, ਇਹਦੇ ਵਿੱਚ 41 ਤੋਂ ਲੈ ਕੇ 44 ਹੈ ਤੇ ਬਾਕੀ ਵਿੱਚ 41 ਤੋਂ ਲੈ ਕੇ 45 ਤੱਕ ਹੈ। 7 ਤੋਂ ਲੈ ਕੇ 10 ਤੱਕ।
ਹਾਂ, ਜੇ ਕਿਸੇ ਨੇ ਮੰਗਵਾਉਣਾ ਹੋਵੇ ਫਿਰ?
ਵੀਰੇ, ਆਪਣੀ ਸ਼ਿਪਿੰਗ ਆਲ ਵਰਲਡ ਅਵੇਲੇਬਲ ਹੈਗੀ ਤੇ ਤੁਸੀਂ ਸਾਨੂੰ ਮੈਸੇਜ ਜਾਂ ਕਾਲ ਕਰ ਸਕਦੇ ਹੋ। ਸਾਡੇ ਦਿੱਤੇ ਹੋਏ ਪੇਜ ਤੇ ਮੈਸੇਜ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਅੱਛਾ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਆਪਣਾ ਵੀਰੇ 7707722828।
ਅੱਛਾ, COD ਕਰਾਉਣੀ ਹੋਵੇ ਜਿਹਨੇ?
ਨਹੀਂ ਵੀਰੇ, ਕੈਸ਼ ਔਨ ਡਿਲੀਵਰੀ ਨਹੀਂ। ਕੈਸ਼ ਔਨ ਡਿਲੀਵਰੀ ਨਹੀਂ।
ਓਕੇ, ਠੀਕ ਹੈ।
ਮਾਲ ਆਪਣੇ ਕੋਲ ਸਭ ਤੋਂ ਪ੍ਰੀਮੀਅਮ ਕੁਆਲਿਟੀ ਮਿਲੂਗੀ ਤੇ ਡੀ ਐਨ ਕੁਆਲਿਟੀ ਹੋਊਗੀ। ਸਾਈਜ਼ 41 ਤੋਂ ਲੈ ਕੇ 45 ਤੱਕ ਮਿਲ ਜੂਗਾ। ਜੇ ਕਿਸੇ ਨੂੰ ਕੋਈ ਵੀ ਆਰਟੀਕਲ ਵੀਡੀਓ ਕਾਲ ਤੇ ਦਿਖਾਉਣਾ ਤਾਂ ਆਪਾਂ ਵੀਡੀਓ ਕਾਲ ਤੇ ਦਿਖਾ ਸਕਦੇ।
ਜੇ ਕੋਈ ਇਹ ਵੀਡੀਓ ਸ਼ੇਅਰ ਕਰਕੇ ਆਵੇ, ਉਹਨੂੰ ਕੋਈ ਮਾਣ ਤਾਣ?
ਵੀਰੇ, ਉਹਨੂੰ ਅਲੱਗ ਤੋਂ ਡਿਸਕਾਊਂਟ ਦਿੱਤਾ ਜਾਵੇ।
ਓਕੇ, ਠੀਕ ਹੈ, ਧੰਨਵਾਦ।
ਬੱਲਾ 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 ਬੱਲਾ, ਨਵਾਂ ਜੁੱਤਾ ਆ ਗਿਆ ਵੀਰੇ।
ਚੈੱਕ ਕਰੋ ਤੁਸੀਂ, ਬਲੈਕ, ਗ੍ਰੀਨ ਤੇ ਵਾਈਟ ਦਾ ਕੰਬੀਨੇਸ਼ਨ ਹੈ। ਮਾਡਲ ਤੁਸੀਂ ਚੈੱਕ ਕਰ ਸਕਦੇ ਹੋਗੇ, ਐਕਸਟਰਾ ਲੇਸ ਨੇ, ਪ੍ਰੀਮੀਅਮ ਕੁਆਲਿਟੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਲਾਜਵਾਬ ਕੁਆਲਿਟੀ ਹੈਗੀ। ਨਵਾਂ ਕਲਰ ਆਇਆ ਹੈਗਾ, ਬਿਲਕੁਲ ਟੌਪ ਕੁਆਲਿਟੀ ਹੈ। ਸਾਈਜ਼ ਇਹਦੇ ਵਿੱਚ 41 ਤੋਂ ਲੈ ਕੇ 44 ਤੱਕ ਹੈ। ਤੇ ਜਿਹਨੂੰ ਜਿਹਨੂੰ ਇਹ ਸ਼ੂ ਚਾਹੀਦਾ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਇੱਕ ਵਾਰੀ ਆਰਟੀਕਲ ਚੈੱਕ ਕਰ ਸਕਦੇ ਹੋ, ਲੋਗੋ ਵਗੈਰਾ ਬਿਲਕੁਲ ਟੌਪ ਹੈ, ਚੈੱਕ ਕਰੋ। ਧੰਨਵਾਦ।
ਅਮਲਾ ਆਇਆ ਕੋਈ ਮਾਲ?
ਹਾਂਜੀ, ਆਪਾਂ ਤੁਹਾਡੇ ਲਈ ਨਵੇਂ ਨਵੇਂ ਆਰਟੀਕਲ ਲੈ ਕੇ ਆ ਗਏ, ਚੈੱਕ ਕਰੋ ਤੁਸੀਂ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ, ਲਾਜਵਾਬ ਕੁਆਲਿਟੀ ਦੇ ਨਾਲ। ਇਹ ਨਵਾਂ ਮਾਡਲ ਹੈਗਾ, ਸੁਪਰੀਮ ਨਾਲ ਕੋਲੈਬ ਹੋਇਆ, 94 ਮਾਡਲ ਹੈਗਾ, ਕਲਰਫੁਲ ਆਰਟੀਕਲ ਹੈ ਤੇ ਐਕਸਟਰਾ ਲੇਸ ਨੇਗੇ। ਚੈੱਕ ਸਕਦੇ ਕੁਆਲਿਟੀ ਵੀ, ਕੁਆਲਿਟੀ ਬਹੁਤ ਤਕੜੀ ਹੈਗੀ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਜਿਹਨੂੰ ਜਿਹਨੂੰ ਸ਼ੂ ਚਾਹੀਦਾ ਹੈ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ।
ਹਾਂਜੀ ਹਾਂਜੀ ਸਰ ਜੀ, ਕੀ ਹਾਲ ਚਾਲ ਨੇ? ਤੋਹਫਾ ਦੇ ਦਈਏ ਫਿਰ ਆਪਾਂ। ਚੈੱਕ ਕਰੋ, ਨਾਂ ਲੈਣ ਦੀ ਲੋੜ ਨਹੀਂ, ਮਾਡਲ ਚੈੱਕ ਕਰ ਲਓ, ਬਿਲਕੁਲ ਨਵਾਂ ਆਇਆ। ਫਿਨਿਸ਼ਿੰਗ ਚੈੱਕ ਕਰ ਲਓ, ਪ੍ਰੀਮੀਅਮ ਕੁਆਲਿਟੀ ਹੈ, ਐਕਸਟਰਾ ਲੇਸ ਦੇ ਨਾਲ ਹੈ, ਜਮੀ ਨਵਾਂ ਮਾਡਲ ਹੈ। ਮਾਡਲ ਤੁਸੀਂ ਚੈੱਕ ਕਰ ਸਕਦੇ ਹੋ। ਸਾਈਜ਼ ਇਹਦੇ ਵਿੱਚ 41 ਤੋਂ ਲੈ ਕੇ 44 ਤੱਕ ਰਹਿਣ ਵਾਲਾ ਹੈ। ਕਲਰ ਦਾ ਕੰਬੀਨੇਸ਼ਨ ਬਹੁਤ ਘੈਂਟ ਹੈਗਾ, ਬਿਲਕੁਲ ਨਵਾਂ ਮਾਡਲ ਹੈ। ਲੋਗੋ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਦਾ ਕੰਬੀਨੇਸ਼ਨ ਦਾ ਅਲੱਗ-ਅਲੱਗ ਲੋਗੋ ਨੇ। ਰੱਖੋ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ। ਜਿਹਨੂੰ ਜਿਹਨੂੰ ਇਹ ਸ਼ੂਜ਼ ਚਾਹੀਦਾ ਹੈ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈੱਕ ਕਰ ਲਓ ਤੁਸੀਂ ਆਰਟੀਕਲ।
ਲਓ ਜੀ।
ਹਾਂਜੀ, ਕੀ ਹਾਲ ਚਾਲ ਨੇ? ਆਪਾਂ ਤੁਹਾਡੇ ਲਈ ਨਵਾਂ ਮਾਡਲ ਲੈ ਕੇ ਆ ਗਏ ਸਪੋਰਟਸ ਦੇ ਵਿੱਚ, ਯੂਮੈਕਸ ਮਾਡਲ। ਇਹਦੇ ਵਿੱਚ ਆਪਾਂ ਨੂੰ 4 ਤੋਂ 5 ਕਲਰ ਮਿਲ ਜਾਣਗੇ। ਬਲੈਕ ਮਿਲ ਜੂਗਾ, ਬਲੈਕ ਐਂਡ ਵਾਈਟ ਮਿਲ ਜੂਗਾ ਤੇ ਇਹ 'ਚ ਵਾਈਟ 'ਚ ਦੋ ਕਲਰ ਮਿਲ ਜਾਣਗੇ। ਇੱਕ ਇਹ ਕਲਰ ਹੈ ਤੇ ਇੱਕ ਇਹ ਕਲਰ ਮਿਲ ਜੂਗਾ ਵਾਈਟ ਦੇ ਵਿੱਚ। ਦੋਨੇ ਨਵੇਂ ਕਲਰ ਨੇਗੇ, ਕਲਰ ਚੈੱਕ ਕਰ ਸਕਦੇ ਹੋ ਤੇ ਬਲੈਕ ਵੀ ਮਿਲ ਜੂ ਇਹ 'ਚ। ਸਾਰੇ ਪ੍ਰੀਮੀਅਮ ਕੁਆਲਿਟੀ ਨੇ। ਸਾਈਜ਼ ਇਹ 'ਚ ਮਿਲ ਜੂ 41 ਤੋਂ ਲੈ ਕੇ 44 ਤੱਕ, 7 ਤੋਂ ਲੈ ਕੇ 10 ਨੰਬਰ ਤੱਕ। ਜਿਹਨੂੰ ਜਿਹਨੂੰ ਇਹ ਸੂਟ ਚਾਹੀਦਾ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।